ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ amritsar ਤੋਂ, ਜਿੱਥੇ amritsar ਦੇ ਇੱਕ ਪੁਲਿਸ ਮੁਲਾਜ਼ਮ ਦੇ ਘਰ ਪੰਜਾਬ ਸਰਕਾਰ ਦਾ ਪੀਲਾ ਪੰਜਾ ਚੱਲਿਆ ਹੈ। ਜੀ ਹਾਂ, ਦੱਸ ਦਈਏ ਕਿ amritsar ਦੇ ਪਿੰਡ ਦੇ ਵਿੱਚ ਪੁਲਿਸ ਦਾ ਇੱਕ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ ਹੈ, ਜਿੱਥੇ ਕਿ ਇੱਕ ਨਸ਼ਾ ਤਸਕਰ ਦੇ ਘਰ ਪੀਲਾ ਪੰਜਾ ਚਲਾਇਆ ਗਿਆ ਹੈ ਤੇ ਹੁਣ ਕਾਰਵਾਈ ਨੂੰ ਵੇਖ ਕੇ ਪੂਰਾ ਟੱਬਰ ਹੀ ਤਾਹਾਂ ਮਾਰ ਰਿਹਾ ਹੈ। ਤਾਂ ਦੱਸ ਦਈਏ ਕਿ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਜਦ ਇਸ ਨੂੰ ਸੁਧਰਨ ਦੇ ਲਈ ਕਿਹਾ ਗਿਆ ਤਾਂ ਇਹ ਸੁਧਰਿਆ ਨਹੀਂ, ਪਰ ਹੁਣ ਪੂਰਾ ਟੱਬਰ ਹੀ ਤਾਹਾਂ ਮਾਰਦਾ ਹੋਇਆ ਨਜ਼ਰ ਆ ਰਿਹਾ। ਤਾਂ ਦੱਸ ਦਈਏ ਕਿ ਪੁਲਿਸ ਮੁਲਾਜ਼ਮ ਦੱਸਿਆ ਜਾ ਰਿਹਾ ਰਣਜੀਤ ਸਿੰਘ ਜਿਸ ਦਾ ਨਾਂ ਹੈ, ਜੋ ਕਿ ਪਹਿਲਾਂ ਬਤੌਰ ਏਐਸਆਈ ਤੈਨਾਤ ਸੀ, ਜਿਸ ਨੂੰ ਬਾਅਦ ਦੇ ਵਿੱਚ ਪੁਲਿਸ ਦੀ ਨੌਕਰੀ ਚੋਂ ਬਰਖਾਸਤ ਕਰ ਦਿੱਤਾ ਗਿਆ ਸੀ, ਨੌਕਰੀ ਤੋਂ ਕੱਢ ਦਿੱਤਾ ਗਿਆ ਸੀ ਤੇ ਕਾਫੀ ਲੰਬੇ ਸਮੇਂ ਤੋਂ ਇਹ ਚਿੱਟੇ ਦਾ ਕਾਰੋਬਾਰ ਕਰਦਾ ਸੀ। ਤਾਂ ਹੁਣ ਇਹ ਜੇਲ੍ਹ ਦੇ ਵਿੱਚ ਬੈਠਾ ਹੈ ਤੇ ਜੇਲ੍ਹ ਦੀਆਂ ਰੋਟੀਆਂ ਖਾ ਰਿਹਾ, ਪਰ ਉਸ ਦੇ ਵੱਲੋਂ ਜੋ ਕਾਲੀ ਕਮਾਈ ਕੀਤੀ ਗਈ ਸੀ ਉਸ ਦੇ ਉੱਤੇ ਪੰਜਾਬ ਸਰਕਾਰ ਵੱਲੋਂ ਪੀਲਾ ਪੰਜਾ ਚਲਾਇਆ ਗਿਆ ਹੈ। ਤਾਂ ਤਸਵੀਰਾਂ ਜੋ ਨੇ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੂਰਾ ਪੁਲਿਸ ਪ੍ਰਸ਼ਾਸਨ ਮੌਕੇ ਦੇ ਉੱਤੇ ਪਹੁੰਚਿਆ ਹੈ। ਪੀਲੇ ਪੰਜੇ ਨੂੰ ਲੈ ਕੇ ਪੁਲਿਸ ਪਹੁੰਚੀ ਹੈ ਔਰ ਉਸ ਦੇ ਘਰ ਦੇ ਉੱਤੇ ਪੀਲਾ ਪੰਜਾ ਚਲਾ ਦਿੱਤਾ ਗਿਆ ਹੈ ਔਰ ਘਰ ਪੂਰਾ ਢਹਿ ਢੇਰੀ ਕਰ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਦੱਸਿਆ ਜਾ ਰਿਹਾ ਹੈ ਕਿ ਇਸ ਦੇ ਉੱਤੇ ਪਹਿਲਾਂ ਵੀ ਬਾਰਾਂ ਪਰਚੇ ਦਰਜ ਨੇ ਐਨਡੀਪੀਐਸ ਦੇ। ਤਾਂ ਹੁਣ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕਾਲੀ ਕਮਾਈ ਦੇ ਨਾਲ ਇੱਕ ਆਲੀਸ਼ਾਨ ਕੋਠੀ ਤਿਆਰ ਕੀਤੀ ਹੋਈ ਸੀ, ਆਲੀਸ਼ਾਨ ਘਰ ਬਣਾਇਆ ਗਿਆ ਸੀ, ਜਿਸ ਦੇ ਉੱਤੇ ਹੁਣ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਪੀਲਾ ਪੰਜਾ ਚਲਾਇਆ ਗਿਆ ਤਾਂ ਪੂਰੇ ਘਰ ਨੂੰ ਤੋੜ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਪਿੰਡ ਦੇ ਲੋਕਾਂ ਵੱਲੋਂ ਵੀ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਇਸ ਨੂੰ ਕਈਆਂ ਦੇ ਘਰ ਪੱਟਦੇ ਦੇਖੇ ਨੇ, ਪਰ ਅੱਜ ਹੁਣ ਇਸ ਦਾ ਹੀ ਆਪਣਾ ਹੀ ਘਰ ਪੱਟਿਆ ਜਾ ਰਿਹਾ। ਤਾਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਪੀਲਾ ਪੰਜਾ ਲੈ ਕੇ ਪਹੁੰਚਿਆ ਹੈ ਔਰ ਘਰ ਦੇ ਉੱਤੇ ਪੀਲਾ ਪੰਜਾ ਚਲਾਇਆ ਗਿਆ ਹੈ। ਤਾਂ ਤਸਵੀਰਾਂ ਵੇਖ ਸਕਦੇ ਹੋ, ਤਾਸ਼ ਦੇ ਪੱਤਿਆਂ ਵਾਂਗੂ ਆਲੀਸ਼ਾਨ ਬਣਾਈ ਹੋਈ ਕੋਠੀ ਢਹਿ ਢੇਰੀ ਕਰ ਦਿੱਤੀ ਗਈ ਹੈ। ਤਾਂ ਹੁਣ ਪਿੰਡ ਵਾਲਿਆਂ ਦਾ ਕੀ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਮੈਂ ਪਿੰਡ ਮੋਦੇ ਦਾ ਸਰਪੰਚ ਹਾਂ ਜੀ, ਅਟਾਰੀ ਬਾਰਡਰ ਦੇ ਕੋਲ।
ਤਾਂ ਕੀ ਕਹਿਣਾ ਚਾਹੋਗੇ ਜਿਹੜੀ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਨਸ਼ਾ ਤਸਕਰਾਂ ਦੇ ਕਰੀਬ ਬਾਰਾਂ ਮਾਮਲੇ?
ਜੋ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਹੈ ਬਹੁਤ ਵਧੀਆ ਤੇ ਸ਼ਲਾਘਾਯੋਗ ਹੈ ਜੀ।
ਪਿੰਡ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਸਰ?
ਨਹੀਂ, ਪਿੰਡ ਵੱਲੋਂ ਕੋਈ ਸ਼ਿਕਾਇਤ ਨਹੀਂ ਜੀ। ਜੋ ਇਨਵੈਸਟੀਗੇਸ਼ਨ ਦੇ ਮੁਤਾਬਕ ਜੇ ਉਹਨਾਂ ਦੀਆਂ ਕਾਰਵਾਈਆਂ ਨੇ, ਜੋ ਪੰਜਾਬ ਸਰਕਾਰ ਨੇ, bhagwant mann ਸਰਕਾਰ ਨੇ ਜੋ ਪ੍ਰੋਸੀਜਰ ਬਣਾਇਆ, ਉਹਦੇ ਮੁਤਾਬਕ ਜਿਹੜੀਆਂ ਕਾਰਵਾਈਆਂ ਹੋ ਰਹੀਆਂ, ਪਿੰਡ ਦੀ ਮਤਲਬ ਪੰਚਾਇਤੀ ਜ਼ਮੀਨ ਦੇ ਹੋਣ ਕਰਕੇ ਜੋ ਮੇਰਾ ਸਰਪੰਚ ਹੋਣ ਦੇ ਨਾਤੇ ਅਹ, ਪ੍ਰਸ਼ਾਸਨ ਦਾ ਸਹਿਯੋਗ ਦੇਣ ਦਾ ਫਰਜ਼ ਬਣਦਾ, ਮੈਂ ਉਸ ਆਪਣੀ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਇਆ ਜੀ।
ਤਾਂ ਲੱਗਦਾ ਕਿ ਜਿਹੜਾ ਦਰਿਆ ਵਗ ਰਿਹਾ ਨਸ਼ੇ ਦਾ, ਉਹ ਜੇਕਰ ਸਹਿਮਤੀ ਕੀਤੀ ਜਾਵੇ ਪਿੰਡ ਵਾਲੇ ਜਾਂ ਪ੍ਰਸ਼ਾਸਨ ਦੀ, ਖਤਮ ਹੋ ਸਕਦਾ ਜੀ ਮਾਮਲੇ, ਪੁਲਿਸ ਤੋਂ ਬਚ ਸਕਦੇ ਨੇ ਜਿਹੜੇ?
ਨਹੀਂ, ਬਿਲਕੁਲ ਖਤਮ ਹੋ ਸਕਦਾ ਜੀ। ਇਹਦਾ ਇੱਕ ਮੈਸੇਜ ਉਹਨਾਂ ਤ- ਤਸਕ- ਤਸਕਰਾਂ ਤੱਕ ਪਹੁੰਚੂਗਾ ਜਿਹੜੇ ਮਤਲਬ ਇਸ ਤਰੀਕੇ ਦਾ ਧੰਦਾ ਕਰਦੇ ਆ ਜਾਂ ਛੋਟੇ ਪੱਧਰ ਤੇ ਧੰਦਾ ਕਰਦੇ ਕਰ, ਉਹਨਾਂ ਨੂੰ ਇਹ ਮੈਸੇਜ ਪਹੁੰਚੂਗਾ ਕਿ ਇਹ ਮਤਲਬ ਜਿਹੜਾ ਡਿਸੀਜਨ ਸਰਕਾਰ ਨੇ ਲਿਆ ਬੜਾ ਵਧੀਆ ਤੇ ਸ਼ਲਾਘਾਯੋਗ ਹੈ, ਕਿਉਂਕਿ ਇਹਦੇ ਇਹਦਾ ਇੱਕ ਇੱਕ ਮਤਲਬ ਡਰ ਪੈਣ ਵਾਸਤੇ ਹੀ, ਹੋਰ ਕ- ਮਤਲਬ ਇਹਦੇ ਵਿੱਚ ਕਿਸੇ ਨੂੰ ਮਤਲਬ ਜਿਹੜਾ ਮੈਸੇਜ ਜਿਹੜਾ ਚੰਗਾ ਮੈਸੇਜ ਜਾਊਗਾ, ਜਿਹੜੇ ਬਾਕੀ ਇਸ ਤਰ੍ਹਾਂ ਦੇ ਕੋਈ ਕੰਮ ਕਰਦੇ ਉਹ ਮਤਲਬ ਇਸ ਤੋਂ ਬਾਜ਼ ਆਉਣਗੇ।
ਰਮਜੀਤ ਸਿੰਘ ਬੀਡੀਪੀਓ ਅਟਾਰੀ। ਜੋ ਕਾਰਵਾਈ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਜਿੰਨੇ ਵੀ ਸਮਗਲਰ ਨੇ ਜੋ ਨਜਾਇਜ਼ ਕਬਜ਼ੇ ਕੀਤੇ ਨੇ, ਉਹਨਾਂ ਸੰਬੰਧੀ ਜਿਹੜੀ ਸਰਪੰਚ ਗ੍ਰਾਮ ਪੰਚਾਇਤ ਵੱਲੋਂ ਆਪਣੇ ਮਤੇ ਰਾਹੀਂ ਸੂਚਿਤ ਕੀਤਾ ਗਿਆ ਕਿ ਮੈਨੂੰ ਪੁਲਿਸ ਮਦਦ ਚਾਹੀਦੀ ਆ।
ਆ ਕੀ ਕਾਰਵਾਈ ਜਿਹੜੀ ਅੱਜ ਕੀਤੀ ਗਈ?
ਇਸ ਸੰਬੰਧੀ ਪਹਿਲਾਂ ਨਿਸ਼ਾਨਦੇਹੀ ਕਰਵਾਈ ਗਈ ਰੈਵਨਿਊ ਡਿਪਾਰਟਮੈਂਟ ਤੋਂ, ਜਿਸ ਵਿੱਚ ਉਹਨਾਂ ਪੰਜ ਮਰਲੇ ਜਗ੍ਹਾ ਜਿਹੜੀ ਆ ਨਜਾਇਜ਼ ਕਬਜ਼ੇ ਦੀ ਨਹੀਂ ਸੀ, ਉਹ ਪੁਲਿਸ ਸਰਪੰਚ ਗ੍ਰਾਮ ਪੰਚਾਇਤ ਦੇ ਮਤੇ ਰਾਹੀਂ ਜੋ ਮਿਲੀ ਉਹਨਾਂ ਨੂੰ ਪੁਲਿਸ ਮਦਦ ਦਵਾ ਕੇ ਜੋ ਪੰਜ ਮਰਲੇ ਜਗ੍ਹਾ ਤੇ ਨਜਾਇਜ਼ ਕਬਜ਼ਾ ਉਹ ਹਟਾਇਆ ਗਿਆ।
ਸਰ, ਕਿਹੜਾ ਪਿੰਡ ਹੈਗਾ ਤੇ ਸਰ ਇਲਾਕਾ ਜੀ?
ਗ- ਇਹ ਗ੍ਰਾਮ ਪੰਚਾਇਤ ਮੁੱਦੇ ਆ ਜੀ, ਅਟਾਰੀ ਬਲਾਕ ਚ ਪੈਂਦਾ।
ਕੀ ਨਾਂ ਹੈ ਜੀ ਜਿਹਦਾ ਘਰ ਢਾਹਿਆ ਗਿਆ?
ਇਹਦਾ ਨਾਂ ਰਣਜੀਤ ਸਿੰਘ ਹੈ ਜੀ।
ਤੇ ਕਿੰਨੇ ਕੁ ਮੁਕੱਦਮੇ ਦਰਜ ਸੀ?
ਇਹਦੇ ਬਾਰੇ ਪੁਲਿਸ ਵਾਲਿਆਂ ਨੂੰ ਪਤਾ ਜੀ ਉਹ।
ਠੀਕ ਹੈ ਜੀ।
ਹਾਂਜੀ।
ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਅਹ, ਕਾਰਵਾਈਆਂ ਇਦਾਂ ਦੀਆਂ ਹੋਣਗੀਆਂ ਜੀ?
ਇਸ ਇਹਦੇ ਸੰਬੰਧੀ ਜਿਹੜੀ ਆ ਗ੍ਰਾਮ ਪੰਚਾਇਤ ਵੱਲੋਂ ਪਿੰਡ ਵਿੱਚ ਨਸ਼ਿਆਂ ਵਿਰੁੱਧ ਜਿਹੜੀ ਛੱਡਣ ਬਾਰੇ ਜਾਂ ਜਿਹੜੇ ਜਵਾ ਅਗਲੀ ਪੀੜ੍ਹੀ ਆ, ਉਹਨਾਂ ਵਾਸਤੇ ਪਿੰਡ ਵਿੱਚ ਵਾਲੀਬਾਲ ਦੀ ਗਰਾਊਂਡ ਤਿਆਰ ਕੀਤੀ ਆ, ਕਬੱਡੀ ਦੀ ਗਰਾਊਂਡ ਤਿਆਰ ਕੀਤੀ ਗਈ ਹੈ, ਕ੍ਰਿਕਟ ਦੀ ਗਰਾਊਂਡ ਤਿਆਰ ਕੀਤੀ ਗਈ ਹੈ, ਜੋ ਕਿ ਬੱਚੇ ਨਸ਼ੇ ਛੱਡ ਕੇ ਖੇਡਾਂ ਵੱਲ ਧਿਆਨ ਦਿੱਤਾ ਜਾਵੇ।
ਕਿਹੜਾ ਪਿੰਡ ਹੈ?
ਜੀ, ਇਹ ਪਿੰਡ ਹੈ ਮੋਦੇ ਜੀ, ਮੋਦੇ ਪਿੰਡ ਹੈ amritsar ਰੂਰਲ ਦਾ, ਗਰੰਡਾ ਥਾਣੇ 'ਚ। ਤੇ ਬੰਦੇ ਦਾ ਨਾਮ ਹੈ ਰਣਜੀਤ ਸਿੰਘ। ਰਣਜੀਤ ਸਿੰਘ ਦੇ ਉੱਤੇ ਬਾਰਾਂ ਪਰਚੇ ਹੈ। ਹੁਣ ਬੰ- ਰਣ- ਰਣਜੀਤ ਸਿੰਘ ਜੇਲ੍ਹ 'ਚ ਹੈ। ਅਹ ਇਹਦਾ ਇੱਕ ਔਰ ਪ੍ਰਾਪਰਟੀ ਹੈ ਜਿ- ਜਿਹਦੇ ਤੇ ਅਠਾਹਠ ਐਫ ਦੀ ਕਾਰਵਾਈ ਕਰ ਰਹੇ ਹਾਂ, ਉਹਦਾ ਅਸੀਂ ਭੇਜੇ ਹਾਂ ਦਿੱਲੀ ਨੂੰ।
ਤੇ ਸਰ, ਇਸ ਬਾਰਾਂ ਮਾਮਲੇ ਦਾ ਤਹਿਤ ਜੇਲ੍ਹ ਦੇ ਅੰਦਰ ਜਾਂ ਬਾਹਰ ਹੈ?
ਜੇਲ੍ਹ ਦੇ ਅੰਦਰ ਹੈ ਜੀ, ਜੇਲ੍ਹ ਦੇ ਅੰਦਰ ਹੈ। ਇਹਦਾ ਇੱਕ ਕਨਵਿਕਸ਼ਨ ਵੀ ਹੋਇਆ ਹੈ। ਕਨਵਿਕਸ਼ਨ ਹੋਣ ਤੋਂ ਬਾਅਦ ਉਹ ਜੇਲ੍ਹ ਦੇ ਅੰਦਰ ਹੈ, ਹੁਣ ਉਹ ਰਹੇਗਾ ਜੇਲ੍ਹ ਦੇ ਅੰਦਰ।
ਇਹ ਪਿੰਡ ਵਾਲਿਆਂ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਸਰ?
ਹਾਂਜੀ, ਸਰਪੰਚ ਨੇ ਕੀਤਾ ਹੈ ਜੀ। ਸਰਪੰਚ ਸਾਹਿਬ ਜੋ ਕਾਫੀ ਦਲੇਰ ਆਦਮੀ ਹੈ, ਬੜੀ ਪ੍ਰੋਐਕਟਿਵ ਆਦਮੀ ਹੈ, ਉਹਨਾਂ ਨੇ ਕੰਪਲੇਨ ਕੀਤੀ ਹੈ ਬੀਡੀਓਪੀ ਸਾਹਿਬ ਨੂੰ।
ਹੂੰ।
ਬੀਡੀਓਪੀ ਸਾਹਿਬ ਨੇ ਐਕਸ਼ਨ ਲੈ ਕੇ ਪੁਲਿਸ ਮਦਦ ਮੰਗੀ ਹੈ। ਅਸੀਂ ਮਦਦ ਵਾਸਤੇ ਆਏ ਹਾਂ ਸਿਕਿਉਰਿਟੀ ਵਾਸਤੇ।
ਪਿੰਡ ਵਾਲਿਆਂ ਦਾ ਸਹਿਯੋਗ ਕਿੱਦਾਂ ਦਾ ਮਿਲਿਆ ਪ੍ਰਸ਼ਾਸਨ ਨੂੰ?
ਜੀ?
ਪਿੰਡ ਵਾਲਿਆਂ ਦਾ ਸਹਿਯੋਗ ਕਿੱਦਾਂ ਦਾ ਮਿਲ ਰਿਹਾ ਸੀ?
बढ़िया जी, बढ़िया, बहुत बढ़िया से सहयोग दे रहे हैं। मतलब ये जो कंप्लेन आए हैं ਸਾਡੇ ਕੋਲ, वो भी है ਪਿੰਡ ਵਾਲਿਆਂ ਦੇ। मतलब ਨਸ਼ਾ ਤਸਕਰ ਤੇ ਨਸ਼ਾ ਦਾ ਜੋ ਬੈਕਬੋਨ ਹੈ, ਉਹ ਤਾਂ ਹੀ ਟੁੱਟ ਟੁੱਟ ਸਕਦਾ ਹੈ ਜੇਕਰ ਆਪਣੇ ਬੰਦੇ ਸਾਹਮਣੇ ਆ ਜਾਏ, ਪਿੰਡ ਵਾਲੇ ਸਾਹਮਣੇ ਆ ਜਾਏ, वो कहें कि जी ये बंदा कर रहा है, ये बंदा गलत कर रहा है। जब तक वो डरते हैं या वो सामने नहीं आते, फिर ये नशा वाला इशू खत्म ही नहीं होगा। ਇਸ ਕਰਕੇ ਇੱਕ ਔਰ ਪੋਰਟਲ ਵੀ ਬਣਾਏ ਹੈ ਜੀ, ਇੱਕ ਪੋਰਟਲ ਬਣਾਇਆ ਸੇਫ ਪੰਜਾਬ। ਸੇਫ ਪੰਜਾਬ ਪੋਰਟਲ ਵਾਸਤੇ ਅ, ਉਹਦੇ 'ਚ ਤੁਸੀਂ ਗੁਪਤ ਸੂਚਨਾ ਦੇ ਸਕਦੇ ਹੋ ਪੁਲਿਸ ਨੂੰ ਕਿ ਇੱਥੇ ਨਸ਼ਾ ਵਿਕ ਰਿਹਾ, ਇੱਥੇ ਨਸ਼ਾ ਵਿਕ ਰਿਹਾ। ਹੁਣ ਤੱਕ ਸਾਡੇ ਕੋਲ ਲ- ਲਗਭਗ ਅੱਸੀ ਕੰਪਲੇਂਟਸ ਵੀ ਆਏ ਹੈ। ਉਸ ਤੋਂ ਬਾਅਦ ਅਸੀਂ ਲਗਭਗ ਵੀਹ ਐਫ I R ਵੀ ਕੀਤੇ हैं ਜੀ।
ਤੇ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਸਰ ਇਲਾਕੇ ਨੂੰ?
यही जी, मतलब बॉर्डर एरिया जो अपना है, मैं मानता हूँ कि सरकार भी मानते हैं कि ये अपना फर्स्ट विलेजेस है, जो अपना बॉर्डर विलेजेस है, they are the first villages जो अ, अपना सरकार का प्रायोरिटी भी है। मैं यही चाहता है कि अपना जो बॉर्डर वाले एरिया के आदमी है, वो आके पुलिस ਨਾਲ सहयोग करें, डेवलपमेंट ਨਾਲ सहयोग करें, फिर सरकार ਨਾਲ सहयोग करें, ये सामने आ जाए और डेवलपमेंट एक्टिविटीज, पढ़ाई, एजुकेशन, हेल्थ, वो सब आगे आ जाए और पुलिस ਨਾਲ ही रहे और सरकार ਨਾਲ ही रहे।